ਕਬੱਡੀ ਤਾੜੀਆਂ ਬਾਰੇ ਕੀ ਖਿਆਲ ਹੈ? ਇਹ ਪਹਿਲੀ ਕਬੱਡੀ ਕਾਕੇ ਦੀ, ਏ ਰਮਜ਼ਾਨ, ਪਰ ਨੰਬਰ ਕਾਕੇ ਦੇ ਖਾਤੇ। ਬਾਬਾ ਜੂਬਾ ਕਹਿੰਦਾ ਵੀ ਜਿੰਨੇ ਜਾਫੀ ਕੋਟ ਗੋਬਿੰਦਪੁਰ ਦੇ ਜੱਫੇ ਲਾਉਣਗੇ ਉਹਨੇ ਪੰਜ ਸੌ ਹੈ। ਲੈ ਉਧਰ ਕਾਕੇ ਦੀ ਕਬੱਡੀ ਦੇ ਖਾਨੋ ਵਾਲੀਆ ਰਾਜਾ, ਰਾਜੇ ਦੇ ਨਾਲ ਮੁਕਾਬਲਾ। ਕਾਕਿਆ ਭੱਜ ਭੱਜ ਭੱਜ, ਵਾਹ ਵਾਹ, ਸਿਰਾ ਸਿਰਾ, ਨੰਬਰ ਜਾਫੀ ਦਾ। ਤਾੜੀਆਂ ਜ਼ੋਰਦਾਰ ਮਾਰ ਦਿਓ। ਵਾਹ ਓ ਰਾਜੇ, ਵਾਹ ਓ ਰਾਜੇ, ਰਾਜੇ ਨੇ ਵੱਲ ਟਿਕਾਣੇ ਲਾ ਕੇ ਛੱਡੀ ਏ। ਚੱਲ ਵੀ ਪ੍ਰਥਮ ਪਾ ਦੇ ਕਬੱਡੀ। ਬਿੱਟੂ ਸ਼ਾਹ ਵੱਲੋਂ ਰਫੀਕ ਦੇ ਤਿੰਨ ਜੱਫੇ ਪੰਜ ਸੌ ਦੇ, ਤੇ ਸਾਡੇ ਬਾਬਾ ਜੂਬਾ ਜੀ ਆਖ ਰਹੇ ਜਿੰਨੇ ਜੱਫੇ ਉਹ ਕਰ ਦਿਓ ਖੇਡ ਮੈਦਾਨ ਦੇ ਵਿੱਚ। ਲਾ ਰਫੀ ਸ਼ੱਕਰਪੁਰੀਆ, ਸ਼ੱਕਰਪੁਰੀਆ, ਏ ਲੱਗਦਾ ਹੁਣ ਗੱਲ ਔਖੀ ਹੈ। ਤਾੜੀਆਂ ਗੋਬਿੰਦ ਵਾਲਿਓ ਜ਼ੋਰਦਾਰ, ਸਿਰਾ ਕਰਾ ਦਿੱਤਾ। ਵਾਹ ਰਫੀ ਸੇ, ਰੁਕ ਜਾ ਸ਼ਾਹਪੁਰੀਆ। ਆ ਦੇਖ ਇੱਧਰ ਵਾਲੇ ਜੰਗ ਮਲੰਗਾ ਪਿਆ ਹੋਇਆ, ਦੇਖ ਇੱਧਰਲੇ ਪਾਸੇ। ਅਗਲੀ ਕਬੱਡੀ ਫੇਰ ਸ਼ਾਹਪੁਰੀਏ ਸਰਬ ਦੀ ਮੈਦਾਨ ਦੇ ਵਿੱਚ ਪੈਣ ਜਾ ਰਹੀ ਏ। ਚਾਰ ਜਾਫੀ ਉਡੀਕਦੇ, ਰਾਜਾ ਜੱਸਾ ਭਾਂਜਾ ਰਮਜ਼ਾਨ ਹੈ। ਚਾਰਾਂ ਦੇ ਉੱਤੇ ਬੋਲਿਆ ਧਾਵਾ, ਡੱਕੂ ਕੌਣ ਇਸ ਖਿਡਾਰੀ ਨੂੰ? ਇਹ ਗੱਲ ਰਾੜਿਆ ਜੈਲ ਸੀੜੀਆਂ ਏ। ਵਾਹ ਵਾਹ ਰਮਜ਼ਾਨ ਸਿੰਘ, ਵਾਹ ਰਮਜ਼ਾਨ, ਐਨ ਕਮਾਲ ਕਰ ਦਿੱਤੀ। ਚੱਲ ਵੀ ਤੇਗੂ ਪਾ ਦੇ ਕਬੱਡੀ ਨੌਜਵਾਨਾਂ। ਲੈ ਵੀ ਰਫੀਕ ਹੁਣ ਅੜੀ ਤੇ ਆ ਗਿਆ, ਹੁਣ ਅੜੀ ਤੇ ਆ ਗਿਆ। ਰਫੀਕ ਛੇੜਿਆ ਮਾੜਾ ਹੀ ਹੈ ਯਾਰਾ। ਪਿੱਛੇ ਪਿੱਛੇ ਹੋ, ਮੇਰੀ ਬੇਨਤੀ ਹੈ, ਪਿੱਛੇ ਪਿੱਛੇ। ਰਮਨ ਗਾਂਧਰਾ ਵਾਲਾ ਵੱਧ ਗਿਆ ਕਬੱਡੀ ਮੈਦਾਨ ਦੇ ਵਿੱਚ ਭਾਰਿਆ ਗਾਂਧਰਾ ਪਿੰਡ ਇਸ ਖਿਡਾਰੀ ਦਾ, ਜਿੱਥੋਂ ਦੇ ਪੰਮੇ ਉਸਤਾਦ ਦੀਆਂ ਗੱਲਾਂ ਹੋਈਆਂ। ਪੰਮਾ ਤੇ ਸਦਾ ਲਈ ਵਿਛੋੜਾ ਦੇ ਗਏ ਬੱਗੇ ਪਿੰਡ ਦੇ ਦੁੱਲੇ ਦਾ ਉਸਤਾਦ, ਪਰ ਗਾਂਧਰਾ ਵਾਲੇ ਰਮਣੇ ਦੀ ਕਬੱਡੀ ਏ। ਵਾਹ ਰਮਨ ਸਿੰਘ, ਮੁੰਡਾ ਘੋੜੇ ਵਾਂਗੂ ਭੱਜਦਾ, ਰੱਜ ਕੇ ਸੁਨੱਖਾ ਯਾਰੋ ਰਮਨ ਬੜਾ ਫੱਬਦਾ, ਰੱਜ ਕੇ ਸੁਨੱਖਾ ਯਾਰੋ ਰਮਨ ਬੜਾ ਫੱਬਦਾ। ਕਾਕੇ ਦੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਕਾਕਾ ਇਸ ਸਮੇਂ ਪੱਖੋਵਾਲ ਦੀ ਟੀਮ ਵੱਲੋਂ, ਸ਼ੱਕਰਪੁਰੀਆ ਰਫੀਕ ਹੈ, ਬੇਗੋਵਾਲੀਆ ਰਮਜ਼ਾਨ ਹੈ, ਰਫ ਨਾਲ ਰਫੀ ਨਾਲ ਕਰਨ ਮੇੜੂ ਵਾਲਾ ਇਧਰਲੇ ਪਾਸੇ। ਏ ਵਾਓ ਰਫੀ, ਵਾਓ ਰਫੀ, ਵਾਓ ਰਫੀ, ਵਾਓ ਰਫੀ। ਪਰ ਕਾਕਾ ਆਓ ਗਿਆ ਇੱਕ ਤਕੜੇ ਨੰਬਰ ਵਾਧਾ ਕਰਦਾ ਹੋਇਆ। ਜੱਸਾ ਸਰਪੰਚ ਸਾਹਿਬ ਤੱਕ ਰਹੇ ਆਓ ਸਾਡੇ ਕਹਿੰਦੇ ਆ ਵੀ ਮੈਂਬਰ ਪੰਚਾਇਤ ਇਹਨਾਂ ਮੈਚਾਂ ਦਾ ਨਜ਼ਾਰਾ ਲੈ ਰਹੇ। ਲਓ ਕਹਿੰਦੇ ਕਾਕੇ ਦੀ ਕਬੱਡੀ, ਵਾਓ ਭਾਣਜਾ, ਵਾਓ ਭਾਣਜਾ, ਸੀਚੇ ਵਾਲੀਆ, ਸੀਚੇ ਵਾਲੀਆ ਕੱਢਦਾ ਹੈ ਅੱਗ। ਏ ਰਫੀਕ, ਰਫੀਕ ਗੱਲ ਮਿਹਣਿਆਂ ਦੇ ਵਿੱਚ ਨਾ ਰਹਿ ਜੇ, ਰਫੀਕ ਗੱਲ ਮਿਹਣਿਆਂ ਦੇ ਵਿੱਚ ਨਾ ਰਹਿ ਜੇ। ਇੱਧਰ ਜਹਾਂਗੀਰ ਅਗਲੀ ਕਬੱਡੀ ਮੈਦਾਨ ਦੇ ਵਿੱਚ ਪਾ ਰਿਹਾ। ਲੈ ਵੀ ਰਾਜਿਆ ਦੇਖ ਲੈ ਇੱਧਰ, ਲੈ ਵੀ ਰਮਜ਼ਾਨ, ਲੈ ਵੀ ਹੁਣ ਕੌਣ? ਏ ਆਓ ਆ ਗਿਆ ਜਹਾਂਗੀਰ। ਨੌਜਵਾਨ ਕਬੱਡੀਆਂ ਵੇਰ ਵੇਰ ਪਾ ਰਹੇ। ਅਗਲੀ ਰੇਡ ਇਸ ਸਮੇਂ ਕਹਿੰਦੇ ਕਾਕੇ ਦੀ ਹੈ ਮੈਦਾਨ ਦੇ ਵਿੱਚ। ਫਾਈਨਲ ਮੈਚ ਅੱਜ ਦੇ ਦਿਨ ਦਾ ਬੜਾ ਤਕੜਾ ਹੈ। ਆਓ ਕਬੱਡੀ ਸੱਤ ਸੌ ਛਿਆਸੀ ਤੇ ਮੈਚ ਲਾਈਵ ਟੈਲੀਕਾਸਟ ਹੋ ਰਿਹਾ। ਇਹ ਬੱਲੇ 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 ਬੱਲੇ। ਗੋਬਿੰਦਪੁਰ ਵਾਲਿਓ ਇੱਕ ਵਾਰੀ ਤਾੜੀਆਂ ਮਾਰੇ, ਕੀ ਖਿਆਲ ਹੈ? ਸਿਰਾ ਹੋ ਰਿਹਾ। ਦੋਨੋਂ ਟੀਮਾਂ ਆਪਣੇ ਘਰ ਦੀਆਂ ਮੈਦਾਨ ਦੇ ਵਿੱਚ ਭਿੜਦੀਆਂ ਨੇ। ਚੱਲ ਵੀ ਰਮਣਿਆ ਪਾ ਦੇ ਕਬੱਡੀ ਨੌਜਵਾਨ। ਰਮਨ ਗਾਂਧਰਾ ਵਾਲਾ ਕਬੱਡੀ ਇਸ ਸਮੇਂ ਮੈਦਾਨ ਦੇ ਵਿੱਚ ਪਾਉਂਦਾ ਹੋਇਆ। ਲੈ ਵੀ ਭਾਣਿਆ, ਲੈ ਉਹ ਜੱਸਿਆ, ਲੈ ਵੀ ਰਾਜਿਆ, ਇੱਧਰ ਭਾਣਜਾ ਅੱਜ ਲੱਗਦਾ ਗੱਲ ਹੋਰ ਕਰ ਜੋ। ਅੱਜ ਭਾਣਜਾ ਕਹਿਰ ਲੱਗਦਾ, ਕਹਿੰਦਾ ਨਿਰਨੇ ਕਾਲਜੇ ਖਾ ਕੇ ਮਰ ਜੋ, ਜਿਹਨਾਂ ਨੂੰ ਸੀਚੇ ਵਾਲੀ ਆ ਜ਼ਹਿਰ ਲੱਗਦਾ। ਆਹ ਦੇਖਾਂਗੇ ਗੱਲ ਕਮਾਲ ਕਰ ਗਿਆ। ਭਜਨ ਸਿੰਘ ਜੀ ਦੇਖੋ ਮੈਚਾਂ ਦਾ ਨਜ਼ਾਰਾ। ਬਲਬੀਰ ਸਰਪੰਚ ਸਾਹਿਬ ਜੀ ਇੱਧਰ ਦੇਖੋ ਨਜ਼ਾਰਾ ਪੰਡਾਲ ਆ। ਬੱਲੇ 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 ਬੱਲੇ, ਇਹ ਰਫੀਕ, ਇਹ ਰਫੀਕ ਸ਼ਕਰਪੁਰੀਆ, ਸ਼ਕਰਪੁਰੀਆ ਗੱਲ ਔਖੀ ਕਰਦਾ ਹੋਏ। ਆ ਮੁੰਡੇ ਨੇ ਰੱਖਿਆ ਹੋਇਆ ਧੌਣ ਤੇ ਹੱਥ, ਗੱਲ ਬਰਾਬਰੀ ਤੇ ਤਾੜੀਆਂ ਜ਼ੋਰਦਾਰ। ਇਹ ਸ਼ਕਰਪੁਰੀਆ ਰਫੀਕ, ਗੱਲ ਔਖੀ ਤੋਂ ਸੌਖੀ ਹੈ। ਜਹਾਂਗੀਰ ਅਗਲੀ ਕਬੱਡੀ ਮੈਦਾਨ ਦੇ ਵਿੱਚ ਪੈ ਰਹੀ ਹੈ। ਜੱਸਿਆ ਆ ਜੱਸਿਆ, ਬਾਅਦ ਚ ਦੱਸਣਾ ਨਾ ਪਵੇ। ਏ ਕਾਰੀ ਸਾਰੀ ਵਾਲਾ, ਪਰ ਜਹਾਂਗੀਰ ਵੇਰ ਵੇਰ ਕਬੱਡੀਆਂ ਪਾ ਰਹੇ। ਅਗਲੀ ਰੇਡ ਚੱਲ ਵੀ ਕਾਕੇ ਪਾ ਦੇ ਨੌਜਵਾਨ। ਨਾ ਕਾਕੇ ਦੀ ਕਬੱਡੀ ਇਸ ਸਮੇਂ ਮੈਦਾਨ ਦੇ ਵਿੱਚ ਫੇਰ ਪੈ ਚੁੱਕੀ ਹੈ। ਤੇ ਇਧਰ ਦੇਖਾਂਗੇ ਵੀ ਗੋਬਿੰਦਪੁਰੀਏ ਹੁਣ ਗੱਲ ਕੌਣ ਔਖੀ ਜੀ ਕਰ ਜੂਗਾ। ਇਹ ਤਾਂ ਗੱਲ ਸਮੇਂ ਸਮੇਂ ਦੀ ਹੈ। ਅੱਜ ਦੇ ਦਿਨ ਦਾ ਫਾਈਨਲ ਹੈ। ਬਾਬਾ ਜੂਬਾ ਤੱਕ ਰਿਹਾ ਪੰਜ ਪੰਜ ਸੌ ਹਰ ਜੱਫਾ।
ਹਰ ਜੱਫਾ ਬਾਬਾ ਜੂਬਾ ਕਹਿੰਦਾ ਪੰਜ ਪੰਜ ਸੌ ਦੇ। ਲਾ ਇਧਰਲੇ ਪਾਸੇ ਜਹਾਂਗੀਰ ਅਗਲੀ ਕਬੱਡੀ ਮੈਦਾਨ ਦੇ ਵਿੱਚ ਫੇਰ ਆ ਤੱਕਦੇ ਲੋਕ ਨਜ਼ਾਰੇ ਕਿ ਕਿਸੇ ਨੇ ਡਾਲੇ ਤੇ ਸ਼ੇਰ ਖਲਵਾਲਿਆ ਏ, ਕਿਸੇ ਨੇ ਪੱਟ ਤੇ ਪੁਆੜਿਆ ਸੱਪ। ਦੇਖੋ ਰੇਡਰ ਕਹਿੰਦਾ ਮੱਖੀ ਨਹੀਂ ਬਹਿਣ ਦੇਣੀ, ਜਾਫੀ ਕਹਿੰਦੇ ਟਿਕਾਵਾਂਗੇ ਡੱਕ। ਦੇਖੋ ਕੌਣ ਜਿੱਤ ਕੇ ਅੱਜ ਜਾਊਗਾ ਗੋਬਿੰਦਪੁਰ ਦਾ ਸੋਨੇ ਰੰਗਾ ਕੱਪ। ਦੇਖੋ ਕੌਣ ਜਿੱਤ ਕੇ ਅੱਜ ਜਾਊਗਾ ਆਹ ਗੋਬਿੰਦਪੁਰ ਦਾ ਸੋਨੇ ਰੰਗਾ ਕੱਪ। ਦੇਖੋ ਸੋਨੇ ਰੰਗੀ ਧੁੱਪ ਹੈ ਤੇ ਸੋਨੇ ਰੰਗੇ ਕੱਪ ਹੈ। ਵੱਡੀਆਂ ਵੱਡੀਆਂ ਐਲਸੀਡੀਆਂ ਬੈਸਟਾਂ ਦੇ ਵਾਸਤੇ ਜ਼ੋਰ ਲੱਗਿਆ ਪਿਆ ਕਿ ਜ਼ੋਰ ਤੇ ਜਵਾਨੀ ਯਾਰੋ ਉਮਰਾਂ ਦੀ ਖੇਡ, ਇਹਦੇ ਵਿੱਚ ਹੁੰਦਾ ਯਾਰੋ ਸਾਨਾਂ ਵਾਲਾ ਭੇੜ, ਸਾਨਾਂ ਵਾਲੇ ਭੇੜ ਵਿੱਚ ਤੁਰਨਾ ਔਖਾ ਹੁੰਦਾ ਏ। ਵਾਹ ਖਾਨੋ ਵਾਲੀਆ, ਵਾਹ ਰਾਜਿਆ, ਵਾਹ ਰਾਜਿਆ, ਵਾਹ ਰਾਜਿਆ, ਸਿਰਾ ਕਰਾ ਗਿਆ। ਇਹ ਆ ਰਾਜਾ ਤੇ ਯਾਰੋ ਰਾਜਾ ਹੀ ਹੈ, ਇਹ ਤੇ ਰਾਜਾ ਤੇ ਯਾਰੋ ਰਾਜਾ ਹੀ ਹੈ। ਯਾਰ ਭਾਰੀ ਆ ਜਿਹੜਾ ਰਸ਼ ਪਿਆ ਹੋਇਆ ਇਬਨ ਸਾਹਿਬ ਮੱਖਣ, ਹੁਣ ਕਹਿਣਾ ਨਾ ਪਵੇ ਯਾਰ। ਆ ਦੇਖ ਤੁਹਾਡੇ ਪਿੱਛੇ ਕਿੰਨਾ ਕੁ ਰਸ਼ ਹੈ। ਲਓ ਕਬੱਡੀ ਇਸ ਸਮੇਂ ਮੈਦਾਨ ਦੇ ਵਿੱਚ ਪਈ ਹੋਈ ਹੈ, ਹੁਣ ਦੇਖਾਂਗੇ। ਆਓ ਬਾਓ ਇਧਰਲੇ ਪਾਸੇ ਇਹਨੂੰ ਰਫੀ ਆਖਦੇ, ਇਹਨੂੰ ਰਫੀ ਆਖਦੇ ਹੈ। ਰਫੀ ਨੇ ਦੂਸਰਾ ਫੇਰ ਲਾਤਾ ਬਾਬੇ। ਐਨ ਗੱਲ ਔਖੀ ਤੋਂ ਗੱਲ ਔਖੀ ਕਰ ਦਿੱਤੀ ਹੈ। ਜਹਾਂਗੀਰ ਪਾਉਂਦਾ ਕਬੱਡੀ ਮੈਦਾਨ ਦੇ ਵਿੱਚ ਤੇ ਦੇਖਾਂਗੇ ਹੁਣ। ਲੈ ਵੀ ਰਮਜ਼ਾਨ, ਆ ਰਮਜ਼ਾਨਿਆਂ ਲਾ ਦੇ ਜੱਫਾ, ਲੈ ਉਹ ਜੱਸਿਆ ਇਹ ਭਾਣਜਾ ਆਓ ਸੀਤੇ ਵਾਲੀਓ। ਜਹਾਂਗੀਰ ਭੱਜ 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 ਭੱਜ, ਸੇਰਾ ਸੇਰਾ ਓਏ ਗੱਭਰੂਆ। ਇੱਧਰ ਪ੍ਰਥਮ ਭਲਾਣੇ ਵਾਲਾ ਏ ਇਬਨ ਸਾਹਿਬ, ਇਹਨਾਂ ਨੂੰ ਕਰੋ ਪਿੱਛੇ ਥੋੜਾ ਜਿਹਾ, ਕਰੋ ਇਹਨਾਂ ਨੂੰ ਥੋੜਾ ਥੋੜਾ ਪਿੱਛੇ ਜਿਹੜੇ ਨਹੀਂ ਖੇਡ ਰਹੇ। ਚੱਲ ਵੀ ਜਹਾਂਗੀਰ, ਪਾ ਦੇ ਨੌਜਵਾਨਾਂ ਕਬੱਡੀ। ਲਾ ਜਹਾਂਗੀਰ ਸ਼ੱਕਰਪੁਰੀਆ, ਸ਼ੱਕਰਪੁਰੀਆ, ਸ਼ੱਕਰਪੁਰੀਆ। ਏ ਹੁਣ ਇਧਰਲੇ ਪਾਸੇ ਲਾ ਸ਼ੱਕਰਪੁਰੀਆ ਦੀ ਫੇਰ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ ਤੇ ਗੱਲ ਭਾਣਜਾ ਏ ਜਹਾਂਗੀਰ। ਲੈ ਵੀ ਬੇਗੋ ਵਾਲੀ ਆ ਰਮਜ਼ਾਨ, ਤੇਰੇ ਇੱਕੋ ਹੀ ਜੱਫਾ ਇੱਕ ਹਜ਼ਾਰ ਦਾ।
ਮੁਖਤਿਆਰ, ਸਮਝਾ ਦੇ ਮੁੰਡਿਆਂ ਨੂੰ, ਗੱਲ ਹੋਰ ਹੁੰਦੀ ਲੱਗਦੀ ਐ। ਸਮਝਾ ਦੇ ਮੁੰਡਿਆਂ ਨੂੰ, ਗੱਲ ਹੋਰ ਹੁੰਦੀ ਲੱਗਦੀ ਐ। ਲੈ ਕਬੱਡੀ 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 ਕਬੱਡੀ। ਕਾਕਾ ਕਾਕਾ, ਮੁੱਲ ਨਹੀਂ ਉਹ ਪੈਂਦਾ ਕਾਰਤੂਸ ਜੱਲੇ ਦਾ, ਕੌਡੀ ਲੱਖ ਲੱਖ ਦੀ, ਜੱਫਾ ਕੱਲੇ ਕੱਲੇ ਦਾ, ਕਿ ਮੁੱਲ ਨਹੀਂ ਉਹ ਪੈਂਦਾ। ਸ਼ਿੰਦੋ ਵੀ ਪੈ ਗਈ ਤੇ ਮਿੰਦੋ ਵੀ ਪੈ ਗਈ, ਨਾਲ ਪੈ ਗਿਆ ਬਲਕਾਰਾ। ਕਬੱਡੀ ਕੱਲੇ ਦੀ, ਪੈ ਗਿਆ ਟੱਬਰ ਸਾਰਾ। ਲੈ ਵੀ ਬਾਬਾ ਜੂਬਾ ਜੀ, ਇਹ ਨਜ਼ਾਰਾ ਇਹਨਾਂ ਟੂਰਨਾਮੈਂਟਾਂ ਦਾ, ਇਹ ਥੋੜਾ ਜਿਹਾ ਕੰਮ ਨਾ ਖਰਾਬ ਹੁੰਦਾ ਤੇ ਮੈਚ ਆਪਣੇ ਬੜੇ ਵਧੀਆ ਹੋਣੇ ਸਨ, ਪਰ ਅੱਲਾਹ ਤਾਲਾ ਦੀ ਬੜੀ ਮਿਹਰ ਰਹੀ ਹੈ। ਲੈ ਕਬੱਡੀ ਕਬੱਡੀ ਕਬੱਡੀ। ਭਾਣਜਾ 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 ਸੀਚੇ ਵਾਲੀਆ। ਹੋਲਡ ਕਰ ਲੋ, ਕੋਈ ਗੱਲ ਨਹੀਂ, ਹੋਲਡ ਕਰ ਲੋ। ਗਗਨ ਗਗਨ, ਹੱਥ ਨਾ ਜੋੜ, ਆ ਜਾ ਹੁਣ ਇੱਧਰ ਤੂੰ ਵੀ। ਆ ਰਾਸ਼ਣਾ ਪਾਓ ਯਾਰ ਝੁਕੇ ਜਿਹੜੇ ਤੇਰੇ ਕੋਲ ਆ ਯਾਰ, ਇਹਨਾਂ ਨੂੰ ਪਿੱਛੇ ਕਰ। ਮੱਖਣ ਭਾਰੀ, ਮੈਚ ਰੋਕੀਏ ਜਾਂ ਭਾਰੀ ਕੀ ਕਰੀਏ ਯਾਰ? ਜਹਾਂਗੀਰ ਰੁਕੀ ਯਾਰ ਇੱਕ ਮਿੰਟ ਯਾਰ। ਭਾਰੀ ਉਹ ਅਸੀਂ ਪੰਜਾਬੀ ਕਹਿੰਦੇ ਆ ਭਾਰੀ, ਪੰਜਾਬੀ ਜੀ ਆ ਸਾਰਾ ਕੁਝ। ਆ ਜਿਹੜੇ ਜੁਕੂ ਜੂਕੇ ਭਾਰੀ ਆ ਤੁਹਾਡੇ ਕੋਲ, ਇਹਨਾਂ ਨੂੰ ਕਰੋ ਪਿੱਛੇ ਥੋੜਾ ਜਿਹਾ, ਕਰੋ ਪਿੱਛੇ ਥੋੜਾ ਜਿਹਾ ਯਾਰ। ਜਿਹੜੇ ਬਾਹਰ ਬੈਠੇ ਉਹਨਾਂ ਨੂੰ ਯਾਰ ਨਜ਼ਰ ਨਹੀਂ ਆ ਰਿਹਾ ਕੁਝ। ਲਓ ਏ ਆ ਵੇਖ, ਇਹ ਮੋਟਰਸਾਈਕਲ ਦਾ ਵੀ ਜੇਤੂ ਹੈ ਇਹ ਸ਼ੰਕਰਪੁਰੀਆ ਜਹਾਂਗੀਰ, ਮੋਟਰਸਾਈਕਲਾਂ ਦਾ ਜੇਤੂ ਖਿਡਾਰੀ। ਪ੍ਰਥਮ ਦੀ ਕਬੱਡੀ ਇਹ ਸਮੇਂ ਮੈਦਾਨ ਵਿੱਚ। ਏ ਆ ਬੱਲੇ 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 ਬੱਲੇ, ਆ ਆ ਆ ਆ ਆ ਦੇਖ, ਆ ਦੇਖ, ਆ ਦੇਖ, ਉਹ ਗੋਬਿੰਦਪੁਰ ਵਾਲੇ ਆਇਆ ਨਜ਼ਾਰਾ, ਸਿਰਾ ਹੋਇਆ, ਸਿਰਾ ਹੋਇਆ, ਸਿਰਾ ਹੋਇਆ। ਏ ਕਾਕੇ ਦੀ ਕਬੱਡੀ। ਲੈ ਵੀ ਰਮਜ਼ਾਨ, ਸੋਨੂ ਕਹਿੰਦਾ ਅਗਲੇ ਸਾਲ ਇਕਵੰਜਾ ਸੌ ਦਿੱਤਾ ਜਾਊਗਾ ਤੇ ਵੱਡਾ ਕੱਪ ਤੇ ਇਕਵੰਜਾ ਸੌ ਇਸੇ ਕੱਪ ਦੇ। ਲੈ ਵੀ ਰਮਜ਼ਾਨਿਆ, ਕਰਦੇ ਮੇਲਾ ਹਿੱਟ। ਅਗਲੀ ਰੇਡ ਕਾਕੇ ਦੀ। ਆਓ ਕਾਕਾ ਮਾਰਦਾ ਟੱਚ, ਬੱਚੀ ਦਾ ਫੈਸਲਾ, ਨੰਬਰ ਰੇਡਰ ਦਾ। ਅਗਲੀ ਰੇਡ ਜਹਾਂਗੀਰ ਆ ਗਿਆ। ਜੱਸਿਆ ਇਹ ਭੱਜੀ ਆਉਂਦਾ, ਆ ਜੱਸਿਆ ਦੇਖ ਲਈ, ਇਹ ਭੱਜ ਭੱਜ ਕੇ ਆਉਂਦਾ ਆ। ਮੁੱਲ ਪੈਣ ਸ਼ਰੀਰਾਂ ਦੇ ਜਿਹੜੇ ਲਾਉਂਦੇ ਮਿਹਨਤ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ। ਵਾਹ। ਭਾਈ ਸ਼ਮੀਰ ਉਹਨਾਂ ਵੱਲੋਂ ਜਹਾਂਗੀਰ ਦੇ ਲਈ ਦੋ ਸੌ ਆ ਗਿਆ। ਹਾਂ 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 ਹਾਂ, ਹੇ ਹੋ ਸਿਰਾ, ਹੋ ਸਿਰਾ। ਪੰਡਤ ਨਹੀਂ ਮੰਨਦਾ, ਪੰਡਤ ਨਹੀਂ ਮੰਨਦਾ, ਆਹ ਪੰਡਤ ਨਹੀਂ ਮੰਨਦਾ। ਯਾਰ ਭਾਰੀ ਰਸ਼ ਘਟਾ ਲੋ, ਓ ਰਸ਼ ਘਟਾ ਲੋ ਵੱਡੇ ਵੀਰ। ਲਾ ਕਬੱਡੀ ਜਹਾਂਗੀਰ ਦੀ ਏ। ਜਹਾਂਗੀਰ ਫੇਰ ਫੇਰ ਕਬੱਡੀਆਂ ਪਾ ਰਿਹਾ। ਹੁਣ ਤੇ ਚੜ ਗਿਆ ਨਿੰਮ ਤੇ ਕਰੇਲਾ, ਹੁਣ ਤੇ ਚੜ ਗਿਆ ਨਿੰਮ ਤੇ ਕਰੇਲਾ। ਨਿੰਮ ਵੀ ਕੌੜੀ, ਕਰੇਲਾ ਵੀ ਕੌੜਾ। ਅਗਲਿਆਂ ਨੇ ਚਾੜਤਾ ਨਿੰਮ ਤੇ ਕਰੇਲਾ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਭਾਂਜੇ ਵਾਸਤੇ। ਸੀਚੇ ਵਾਲੀਆ ਭਾਣਜਾ ਕਮਾਲ ਕਰਦਾ ਫੇਰ। ਮੁਖਤਿਆਰ ਭਾਈ, ਆ ਦੋ ਸੌ ਲੈ ਜਾਓ ਜਹਾਂਗੀਰ ਦਾ। ਮੁਖਤਿਆਰ, ਆ ਦੋ ਸੌ ਲੈ ਜੀ ਵੱਡੇ ਭਾਈ। ਲੈ ਵੀ ਯਕੂਬ ਆਈ ਇਧਰਲੇ ਪਾਸੇ, ਜਹਾਂਗੀਰ ਸਿਰਾ ਕਰਾ ਗਏ। ਕੋਟ ਗੋਬਿੰਦਪੁਰ ਕੋਟ ਗੋਬਿੰਦਪੁਰ ਦੇ ਨੰਬਰ ਨੇ ਪੰਦਰਾਂ, ਪੱਖੋਵਾਲ ਦੇ ਸਾਢੇ ਉੱਨੀ, ਪਰ ਹਾਲੇ ਇੱਕ ਨੰਬਰ ਹੋਲਡ ਹੈ। ਜੇ ਹੋਲਡ ਵੀ ਇੱਧਰ ਦੇ ਦਈਏ ਜਗੂਸਿਆਂ ਤੇ ਇੱਕ ਰੇਡ ਫਿਰ ਵੀ ਪੈਂਦੀ ਹੈ। ਹੋਲਡ ਵਾਲਾ ਦੇਖੇ ਫੈਸਲਾ ਹੋਊਗਾ। ਭਾਈ ਗੋਬਿੰਦਪੁਰ ਵਾਲਿਓ, ਜੇ ਤੁਹਾਨੂੰ ਵਾਕਿਆ ਹੀ ਮੇਲਾ ਸਿਰਾ ਲੱਗਿਆ ਤਾਂ ਇੱਕ ਵਾਰੀ ਹੱਥ ਖੋਲ ਕੇ ਤਾੜੀਆਂ ਮਾਰੋ। ਜੇ ਅੱਲਾਹ ਤਾਲਾ ਨੇ ਚਾਹਿਆ ਤੇ ਅਗਲੇ ਸਾਲ ਇਸ ਤੋਂ ਵੀ ਵੱਡਾ ਕੰਮ ਕਰਾਂਗੇ ਬੂਟਿਆ। ਵਾਹ ਬੂਟਿਆ।